ਇਹ ਬਠਿੰਡੇ ਤੋਂ ਜੀ।
ਫੈਕਟਰੀ 'ਚ ਹੋ?
ਫੈਕਟਰੀ ਬਠਿੰਡੇ 400 ਕਿੱਲੇ ਜੀ ਫੈਕਟਰੀ, ਉੱਥੋਂ ਹੀ ਇੱਕ ਬੰਦਾ ਦੇ ਕੇ ਗਿਆ ਜੀ ਆਪਾਂ ਨੂੰ ਤੇ ਆਪਾਂ ਅੱਗੇ।
ਕਿੰਨੇ ਟਾਈਮ ਤੋਂ ਕਰ ਰਹੇ ਹੋ ਕੰਮ?
ਇਹ ਤਾਂ ਜੀ ਇੱਕ ਦੋ ਗੇੜੇ ਕੀਤਾ ਜੀ, ਪਹਿਲਾਂ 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 ਕੀਤਾ ਹੀ ਨਹੀਂ ਜੀ ਪਹਿਲਾਂ।
ਤੁਹਾਨੂੰ ਪਤਾ ਨਹੀਂ ਸੀ ਵੀ ਇਹ ਨਕਲੀ ਆ? ਤੁਹਾਨੂੰ ਤਾਂ ਪਤਾ ਹੀ ਸੀ।
ਨਹੀਂ।
ਨਕਲੀ ਦਾ ਪਤਾ ਨਹੀਂ ਵੀ ਨਕਲੀ ਆ ਇਹ ਘਿਓ?
ਗਲਤੀ ਹੋ ਗਈ ਸਰ।
ਕਿੰਨੇ ਦਾ ਵੇਚਦੇ ਨੇ ਇੱਕ ਡੱਬਾ?
ਉਹ 320 ਦਾ, 330 ਦਾ ਇਹ।
ਕਿੰਨੇ ਡੱਬੇ ਵੇਚ ਚੁੱਕੇ ਹੁਣ ਤੱਕ?
ਹੁਣ ਤੱਕ ਜੀ
ਪਹਿਲੇ ਗੇੜੇ ਪੰਜ ਵੇਚੇ ਆ ਜੀ ਅਸੀਂ।
ਪੰਜ, ਪੰਜ ਵਿੱਚ।
ਉਹਦੇ ਬਾਅਦ ਸੱਤ।
ਸੱਤ ਜੀ।
ਤੇ ਉਹਦੇ ਬਾਅਦ ਆਹ ਪਹਿਲਾਂ ਪੰਜ ਪੇਟੀਆਂ ਲਿਆਂਦੀਆਂ ਸੀਗੀਆਂ ਜੀ, ਉਸ ਤੋਂ ਬਾਅਦ ਸੱਤ ਲੈ ਆਏ ਸੀਗੇ, ਜਿਵੇਂ ਨਫਾ ਜੁੜਿਆ, ਤੇ ਉਸ ਤੋਂ ਬਾਅਦ ਇਹ 10 ਲਿਆਏ ਆ ਜੀ।
ਅੱਛਾ, ਕਿੰਨੇ ਕਿੰਨੇ ਡੱਬੇ ਵੇਚੇ ਹੁਣ?
ਇਹ 10 ਚੋਂ ਮੰਨ ਲਾ ਤਿੰਨ ਹੀ ਵੇਚੀਆਂ ਜੀ।
ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਗਲਤੀ ਹੋ ਗਈ ਸਰ।
ਤੇ ਪਛਤਾਵਾ ਮੰਨਦੇ ਹੋ ਵੀ ਹੁਣ?
ਪੂਰਾ ਜੀ, ਨੈਸਲੇ ਦਾ ਘਿਓ ਵੀ ਨਹੀਂ ਖਾਂਦੇ ਜੀ ਅੱਜ ਤੋਂ ਬਾਅਦ।
ਨਹੀਂ ਤਾਂ ਤੁਸੀਂ ਤਾਂ ਆਪ ਵੇਚ ਰਹੇ ਹੋ ਨੈਸਲੇ ਦਾ ਓਰੀਜਨਲ ਘਿਓ, ਕਿੰਨੇ ਦਾ ਪਤਾ ਤੁਹਾਨੂੰ?
ਮੰਨ ਲਾ 617 18 ਰੁਪਏ ਰੇਟ ਹੈ।
600 ਦਾ, ਤੁਸੀਂ 320 ਦਾ ਵੇਚਦੇ ਹੋ। ਕਿੰਨੇ ਦਾ ਵੇਚ ਰਹੇ ਹੋ?
ਆਹੀ ਮੰਨ ਲਾ 40-50 ਰੁਪਏ ਮਾਰਜਨ, 70 ਰੁਪਏ, 80 ਰੁਪਏ ਤੱਕ ਮਾਰਜਨ ਕੱਢ ਲੈਂਦੇ।
ਕਿੰਨੇ ਦਾ ਵੇਚ ਰਹੇ ਹੋ 300 ਤੋਂ?
ਮੰਨ ਲਾ 300 ਦੇ ਵਿੱਚ ਵਿੱਚ ਘਰਾਂ ਦੇ।
ਤੇ ਗੱਡੀ ਕਿਹਦੀ ਹੈ ਜਿਹੜੀ ਲੈ ਕੇ ਆਏ?
ਮੇਰੀ ਆਪਦੀ ਹੈ।
ਕਿੰਨੇ ਗੇੜੇ ਲਾਏ ਹੁਣ ਤੱਕ ਨਾਭੇ?
ਇਹ ਤੀਜਾ ਗੇੜਾ ਸੀਗਾ ਜੀ ਇਹ।
ਪੰਜਾਬ, ਸਾਰੇ ਪੰਜਾਬ ਚ ਕਰਦੇ ਹੋ?
ਨਹੀਂ ਨਹੀਂ ਜੀ, ਇੰਨਾ ਕਿੱਥੇ। ਮੰਨ ਲਓ ਪੰਜ ਪੇਟੀਆਂ ਤਾਂ ਸ਼ਾਮ ਨੂੰ ਉਤਾਰ ਕੇ ਲਾ ਮੁੜ ਗਏ ਸੀਗੇ ਜੀ। ਦੂਜੀਆਂ ਵੀ ਮੰਨ ਲਾ ਐਂ ਲਾ ਕੇ ਮੁੜ ਗਏ ਸੀ। ਆਹ ਤੀਜੀ ਉਰੇ ਇੰਨੀ ਦੂਰ ਆਏ ਅਸੀਂ ਨਾ ਕੁੱਲੂ ਜਾਣਾ ਸੀਗਾ ਜੀ, ਵੀ ਇੱਧਰ ਲਾਉਂਦੇ ਜਾਵਾਂਗੇ। ਤਾਂ ਸਾਡੀ ਗੱਡੀ ਸੇਪਾਂ ਤੇ ਅਸੀਂ ਹੁਣ ਸੀਜ਼ਨ ਚੱਲ ਪਿਆ ਜੀ ਸਾਡਾ ਜੀ, ਤਾਂ ਕਰਕੇ ਅਸੀਂ ਲੰਘਦੇ ਜਾਂਦੇ ਜੀ ਹੁਣ।
ਇਹ ਤਾਂ ਦੁਕਾਨਦਾਰ ਕੋਲ ਵੇਚਣ ਵਾਸਤੇ ਆਏ ਤੇ ਇਹ ਕਹਿੰਦੇ ਅਸੀਂ ਬਠਿੰਡੇ ਤੋਂ ਆਏ ਹਾਂ ਵੇਚਣ ਵਾਸਤੇ, ਤੇ ਇਹਦਾ ਨੈਸਲੇ ਦਾ ਰੇਟ ਹੈਗਾ 530 ਰੁਪਏ, ਜਿਹੜਾ ਇਹ ਉਹਨੂੰ ਗੱਲਾਂ 'ਚ ਲਲਚਾ ਕੇ 400 ਤੇ ਆਏ, 400 ਤੋਂ ਬਾਅਦ 300 ਤੇ ਆਏ। ਉਸਨੇ ਕਿਹਾ ਕੋਈ ਨਹੀਂ ਜੀ, ਬੈਠੋ ਤੁਸੀਂ, ਕਿੰਨਾ ਕੁ ਮਾਲ ਹੈ। ਉਹਨੇ ਫਿਰ ਵਪਾਰ ਮੰਡਲ ਨੂੰ ਫੋਨ ਕੀਤਾ ਵੀ ਆ ਜਾਓ ਭਾਈ ਤੁਸੀਂ, ਵੀ ਬੰਦਾ ਇੱਕ ਗਲਤ ਘੀ ਵੇਚਣ ਆਇਆ ਹੈ ਉਰੇ ਸਾਡੇ ਲਵੇ। ਤੇ ਉਸ ਤੋਂ ਇਲਾਵਾ ਜਿਹਦੇ ਕੋਲ ਏਜੰਸੀ ਹੈ ਮੁੰਡੇ ਕੋਲੇ, ਉਹਨੂੰ ਵੀ ਬੁਲਾ ਲਿਆ ਜਦੇ ਨੈਸਲੇ ਦੀ।
ਨੈਸਲੇ ਦੀ।
ਉਹ ਕਹਿੰਦਾ ਵੀ ਇਹ ਡੁਪਲੀਕੇਟ ਹੈ ਮਾਲ, ਇਹ ਮਾਲ ਡੁਪਲੀਕੇਟ ਹੈ। ਨਾਲ ਦੀ ਨਾਲ ਅਸੀਂ ਉਹਨੂੰ ਸਾਂਭ ਲਿਆ ਦੋ ਬੰਦਿਆਂ ਨੂੰ, ਟੈਂਪੂ ਦੇ ਵਿੱਚ ਸੱਤ ਡੱਬੇ ਦੇ ਘੀ ਦੇ।
ਕੀ ਕਹਿਣਾ ਚਾਹੁੰਦੇ ਹੋ ਜੋ ਇਸ ਤਰ੍ਹਾਂ?
ਅਸੀਂ ਇਹੀ ਕਹਿੰਦੇ ਵੀ ਇਹ ਜਿਹੜਾ ਗੰਦ ਲੋਕਾਂ ਨੂੰ, ਮਾਂ-ਬਾਪ ਨੂੰ, ਜਿਹਨੂੰ ਵੀ ਖਿਲਾਇਆ ਜਾਂਦਾ ਹੈ, ਬਹੁਤ ਮਾੜਾ ਹੈ। ਬੱਚਿਆਂ ਤੇ ਅਸਰ ਪੈਂਦਾ ਹੈ, ਬਿਮਾਰੀਆਂ ਵੱਧਦੀਆਂ ਨੇ।
ਤੇ ਅਸੀਂ ਇਹਦੇ ਠੱਲ ਪਾਉਣ ਵਾਸਤੇ ਇਹ ਕੰਮ ਕੀਤਾ, ਨਹੀਂ ਤਾਂ ਸਾਨੂੰ ਕੋਈ ਲੋੜ ਹੀ ਨਹੀਂ ਹੈ।
ਹੋਰ ਦੁਕਾਨਦਾਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਬਾਬਤ?
ਅਸੀਂ ਸਾਰੇ ਦੁਕਾਨਦਾਰਾਂ ਨੂੰ ਮੈਸੇਜ ਦੇਤਾ ਹੈ ਨਾਭਾ ਵਪਾਰ ਮੰਡਲ ਕੰਨੀਓਂ ਵੀ ਇਹ ਜਿਹੜਾ ਜਿਹੜਾ ਸਮਾਨ ਵੇਚਣ ਆ ਰਿਹਾ ਬਾਹਰੋਂ ਅੰਦਰੋਂ ਕੋਈ, ਸਾਨੂੰ ਤੁਸੀਂ ਜਦੇ ਕਨਫਰਮ ਕਰੋ, ਅਸੀਂ ਨਾਲ ਦੀ ਨਾਲ ਉਹਦਾ ਕਾਰਵਾਈ ਕਰਵਾਵਾਂਗੇ ਜੇ ਗਲਤ ਵਿੱਚ।
ਜਿਵੇਂ ਹੁਣ ਜਿਵੇਂ ਨਕਲੀ ਵੇਚਣ ਆਏ ਨੇ, ਅਸਲ ਵਿਅਕਤੀਆਂ ਤੇ ਵੀ ਇਹਦਾ ਗਲਤ ਪ੍ਰਭਾਵ ਪੈਂਦਾ ਕਿ ਹਨਾ, ਪਤਾ ਨਹੀਂ ਅਗਲੇ
ਆ ਬਿਲਕੁਲ ਪੈਂਦਾ ਜੀ, ਜਿਹੜਾ ਗਲਤ ਕੰਮ ਕਰੂਗਾ ਭੁਗਤੂਗਾ।
ਬਾਜ਼ਾਰ ਚੋਂ ਫੋਨ ਆਇਆ ਸੋਮਨਾਥ ਢੱਲ ਜੀ ਦਾ, ਜਿਹਨੇ ਕਿਹਾ ਕਿ ਇੱਥੇ ਨਕਲੀ ਘੀ ਵੇਚਦੇ ਫਿਰਦੇ ਨੇ, ਗੱਡੀ ਹੈ ਇਹਨਾਂ ਕੋਲ, ਦੋ ਬੰਦੇ ਨੇ। ਅਸੀਂ ਮੌਕੇ 'ਤੇ ਗਏ, ਮੌਕੇ 'ਤੇ ਜਾ ਕੇ ਦੇਖਿਆ ਤਾਂ ਇਹ ਦੋਵੇਂ ਬੰਦੇ ਸਾਨੂੰ ਉੱਥੇ ਮੌਕੇ 'ਤੇ ਮਿਲੇ ਤੇ ਇਹਨਾਂ ਦੇ ਕੋਲੋਂ 6 ਡੱਬੇ ਬਰਾਮਦ ਹੋਏ।
ਕਿਸ ਵਹੀਕਲ ਤੇ ਵੇਚਦੇ ਫਿਰਦੇ ਸੀ?
ਇਹ ਗੱਡੀ ਨੰਬਰ ਹੈ ਜੀ ਇਹਦਾ HR 6791 31, pickup ਗੱਡੀ ਤੇ ਵੇਚਦੇ ਫਿਰ ਰਹੇ ਸੀ ਤੇ ਇਹਨਾਂ ਦੀ ਮਦਦ ਨਾਲ ਅਸੀਂ ਇਹਨਾਂ ਨੂੰ ਕਾਬੂ ਕਰ ਲਿਆ। ਕਾਬੂ ਕਰਨ ਤੋਂ ਬਾਅਦ ਅਸੀਂ ਮੌਕੇ 'ਤੇ DHO ਸਾਹਿਬ ਨੂੰ ਬੁਲਾਇਆ। DHO ਸਾਹਿਬ ਨੇ ਸੈਂਪਲ ਭਰੇ ਤੇ ਉਸ ਤੋਂ ਬਾਅਦ ਇਹਦੇ 'ਤੇ ਅਸੀਂ ਇਹਨਾਂ ਨੂੰ ਥਾਣਾ ਬੰਦ ਕਰਾ ਦਿੱਤਾ।
ਟੋਟਲ ਕਿੰਨੇ ਬਾਕਸ ਜਿਹੜੇ ਇਹਨਾਂ ਤੋਂ ਬਰਾਮਦ ਹੋਏ?
ਇਹਨਾਂ ਤੋਂ 7 ਪੇਟੀਆਂ ਬਰਾਮਦ ਹੋਈਆਂ ਜੀ, ਜਿਨ੍ਹਾਂ ਦੇ ਇੱਕ ਡੱਬੇ ਦੇ ਵਿੱਚ 16 ਲੀਟਰ ਨੈਸਲੇ ਐਵਰੀਡੇ ਸਾਈ ਘੀ।
96 ਡੱਬੇ ਨੇ ਟੋਟਲ?
ਟੋਟਲ 96 ਡੱਬੇ ਹੈ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ ਦੋ ਜਿਹੜੇ?
ਇਹ ਬੰਦੇ ਹੈਗੇ ਜੀ, ਇੱਕ ਤਾਂ ਲਾਲਿਆਂ ਵਾਲੀ ਦਾ, ਜਿਹਦਾ ਨਾਮ ਹੈਗਾ ਜੀ ਜਗਸੀਰ ਰਾਮ ਪੁੱਤਰ ਸਨ of ਫੌਜੀ ਰਾਮ, ਵਾਸੀ ਪਿੰਡ ਲਾਲਿਆਂ ਵਾਲੀ, ਥਾਣਾ ਝੁਨੀਰ, ਜ਼ਿਲ੍ਹਾ ਮਾਨਸਾ। ਇੱਕ ਸੋਮਾ ਰਾਮ ਸਨ of Ranjha Ram, ਵਾਸੀ ਭੰਮੇ ਖੁਰਦ, ਥਾਣਾ ਝੁਨੀਰ, ਜ਼ਿਲ੍ਹਾ ਮਾਨਸਾ।
ਕਿੰਨੇ ਟਾਈਮ ਤੋਂ ਕੰਮ ਕਰਦੇ ਆ ਰਹੇ ਨੇ ਇਹ?
ਇਹਦੇ ਬਾਰੇ ਹਜੇ ਤਫਤੀਸ਼ ਜਾਰੀ ਹੈ ਜੀ, ਅੱਗੇ ਜੋ ਤਫਤੀਸ਼ ਦੇ ਵਿੱਚ ਸਾਹਮਣੇ ਆਊਗਾ।
ਕਿਹੜੀ ਧਾਰਾ ਦੇ ਤਹਿਤ ਹੋਇਆ ਜੀ?
ਇਹ ਧਾਰਾ ਜੀ 274, 318 BNS ਦੇ ਤਹਿਤ ਪਰਚਾ ਦਰਜ ਕੀਤਾ।
ਇੱਕ ਮਿੰਟ ਰੁਕਿਓ।